ਕਹਿੰਦੇ ਕਿ ਅੱਜ ਕੱਲ੍ਹ ਕੁੱਤਿਆਂ ਕਾਤਿਆਂ ਦਾ ਸ਼ੌਂਕ ਬਹੁਤ ਲੋਕਾਂ ਨੇ ਪਾਲਿਆ ਹੋਇਆ, ਪਰ ਲੋਕ ਇੰਨੇ ਕੁ ਕਿਸੇ ਚੀਜ਼ ਨੂੰ ਲੈ ਕੇ ਉਹਦੇ ਪਿੱਛੇ ਕਮਲੇ ਹੋ ਜਾਂਦੇ ਆ ਵੀ ਉਹਨਾਂ ਨੂੰ ਬੰਦੇ ਦਿਸਣੋਂ ਹਟ ਜਾਂਦੇ ਆ। ਜਾਨਵਰ ਪਿੱਛੇ ਕਹਿੰਦੇ Jeevan Singh ਵਾਲੇ ਕੋਈ ਇਦਾਂ ਦਾ ਕਤਲ ਹੋ ਗਿਆ ਦੋ।
ਨਹੀਂ, ਦੋ ਕਤਲ ਹੋਏ ਨੇ।
ਹਾਂਜੀ, ਕੀ ਪੂਰਾ ਕੀ ਮਸਲਾ ਪੈ ਗਿਆ, ਕਿਹੜੇ ਚੱਕਰ ਪਿੱਛੇ ਇਹਨਾਂ ਨੇ?
ਹਾਂਜੀ ਹਾਂਜੀ, ਦੋ ਕਤਲ ਹੋਏ। ਬਸ ਕੁੱਤੇ ਕੰਮ ਆ ਸਾਡੇ।
ਹੂੰ।
ਕਦੇ ਅਸੀਂ ਡੀਜੇ ਤੇ ਗਾਣਾ ਲਵਾਉਣ ਤੋਂ ਲੜ ਕੇ ਬੰਦਾ ਮਾਰ ਦੇਣਾ, ਕਦੇ ਡਾਂਸਰ ਸਾਡੇ ਕਹੇ ਤੇ ਠੁਮਕੇ ਨਹੀਂ ਮਾਰਦੇ, ਗੋਲੀ ਚੱਲ ਜਾਣੀ ਆ।
ਜੀ। ਗੋਲੀ ਚਲਾ ਦੇਣੀ ਉੱਥੇ। ਹੂੰ
ਇਹੀ ਕੰਮ ਰਹਿ ਗਏ ਨੇ ਸਾਡੇ ਕੋਲ ਵੀ ਮਤਲਬ ਕਿ ਟਰੈਕਟਰ ਤੇ ਡੈਕ ਲੱਗਾ, ਦੂਜਾ ਉਹ ਕਹਿੰਦਾ ਮੈਂ ਬੰਦ ਨਹੀਂ ਕਰਨਾ, ਉੱਥੇ ਬੰਦਾ ਮਰ ਜਾਂਦਾ।
ਹੂੰ ਹੂੰ।
ਕੁੱਤੇ ਕੰਮ ਹੀ ਹੋਰ ਕੀ ਆ ਇਹ।
ਕੁੱਤੇ ਕੰਮ ਹੈ, ਬਿਲਕੁਲ।
ਤਾਂ ਹੁਣ ਕੁੱਤਿਆਂ ਤੇ ਬੰਦੇ ਮਰ ਗਏ ਨੇ।
ਹੂੰ।
ਬੜੇ ਪੰਜਾਬ 'ਚੋਂ ਅਜੀਬ ਅਜੀਬ ਕਿੱਸੇ ਆ। ਕੁੱਤਿਆਂ ਤੋਂ ਮੈਨੂੰ ਚੇਤਾ ਆ ਗਿਆ ਕਿ ਇੱਕ ਵਕੀਲ ਸਾਹਿਬਾਂ ਸੀ ਕਿ ਉਹ ਮੁਕਤਸਰ ਜਿਹੜਾ ਵਾਟਰ ਵਰਕਸ ਆ ਨਾ ਏਰੀਆ, ਉਹਦੇ 'ਚ ਕੁੱਤਾ ਘੁਮਾਉਣ ਲਿਆਉਂਦੀ ਹੁੰਦੀ ਸੀ।
ਜੀ। ਹੂੰ ਹੂੰ। ਜੀ।
ਉੱਥੇ ਕੁੱਤਾ ਵੀ ਹੁਣ ਆਊਗਾ ਤਾਂ ਗੰਦ ਵੀ ਪਾਊਗਾ।
ਹੂੰ, ਬਿਲਕੁਲ।
ਉੱਥੇ ਇੱਕ ਥਾਣੇਦਾਰ ਵੀ ਆਉਂਦਾ ਸੀ, ਦੋਨਾਂ ਦੀ ਮੁੱਠ ਭੇੜ ਹੋ ਗਈ।
ਹੂੰ।
ਤੇ ਸਾਹਿਬ ਇੱਥੋਂ ਕੁੱਤੇ ਤੋਂ ਚੱਲਿਆ ਕੰਮ ਕਿ ਪੂਰੇ ਪੰਜਾਬ 'ਚ ਵਕੀਲਾਂ ਦੀ ਹੜਤਾਲ ਹੋ ਗਈ ਸੀ। ਇਹ ਕਈ ਸਾਲ ਪਹਿਲਾਂ ਦੀ ਗੱਲ ਆ।
ਓਹੋ,
ਇਹ ਮਤਲਬ ਕਿ ਇਹ ਕੰਮ
ਮਤਲਬ ਨਵਾਂ ਮਸਲਾ ਨਹੀਂ ਕਹਿ ਸਕਦੇ ਆਪਾਂ ਤੇ, ਰੋਜ਼ ਨਵੀਂ ਨਵੀਂ।
ਅਸੀਂ ਹੁਣ ਖਬਰਾਂ 'ਚ ਕਾਫੀ ਪੁਰਾਣੇ ਹੋ ਗਏ, ਥੋੜ੍ਹੇ ਜਿਹਾ ਚੇਤਾ ਆ ਜਾਂਦਾ ਕਿ ਇਹ ਕੰਮ ਇਹ ਕਬੂਤਰਾਂ ਕੁੱਤਿਆਂ ਤੋਂ ਅੱਗੇ ਵੀ ਕੰਮ ਵਿਗੜੇ ਨੇ।
ਜੀ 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 ਜੀ।
ਪਰ ਗੱਲ ਇਹ ਆ ਕਿ ਨਹੀਂ, ਇੱਥੋਂ ਤੱਕ ਮਾਰਨ ਮਰਾਉਣ ਤੱਕ ਚਲੇ ਜਾਣਾ।
ਵਿਗੜੇ ਨੇ।
ਇਹ Jeevan Singh Wala ਦੀ ਜਿਹੜੀ ਘਟਨਾ ਹੈ, ਇਹਦੇ ਚੋਂ ਜਿਹੜਾ ਪੀੜਤ ਪਰਿਵਾਰ ਹੈ ਉਹਨਾਂ ਦਾ ਮੁੰਡਾ ਕੁੱਤਾ ਲਿਆ, ਉਹ ਕਹਿੰਦੇ ਨੇ ਕਿ ਇਹ ਤੇ ਸਮਝਿਆ ਕਿਤੇ ਅਵਾਰਾ, ਤੇ ਉਹ ਦੋ ਜਿਹੜੇ ਕਹਿ ਲਓ ਕਿ ਜਾਂ ਜਿਹੜੇ ਉਹ ਦੂਜੇ ਸੀਗੇ,
ਜੀ। ਹੂੰ ਹੂੰ।
ਉਹ ਹਾਲਾਂਕਿ ਮੀਡੀਆ 'ਚ ਤੇ ਲਿਖਿਆ ਕਿ ਉਹ ਖਾਣ ਪੀਣ ਵਾਲੇ ਸਨ, ਬਈ ਆਪਾਂ ਪੁਸ਼ਟੀ ਨਹੀਂ ਕਰ ਸਕਦੇ ਕਿਸੇ ਦਾ ਜਦੋਂ ਤੱਕ ਮੈਡੀਕਲ ਨਹੀਂ ਹੁੰਦਾ।
ਜੀ। ਨਹੀਂ ਕਰ ਸਕਦੇ ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਉਹ ਸਾਰਾ ਕੁਝ ਜਿਹੜਾ ਹੈ ਨਾ, ਉਹ ਫਿਰ ਲੜਾਈ ਝਗੜੇ 'ਚ ਤਬਦੀਲ ਹੋ ਗਿਆ।
ਹੂੰ।
ਜਿਹੜਾ ਉਹ ਮੁੰਡਾ ਲੈ ਕੇ ਆਇਆ ਸੀ ਉਹਨੂੰ ਬੁਲਾਇਆ, ਉਹਨੂੰ ਕੁੱਟ ਮਾਰ ਰਹੇ ਸੀਗੇ।
ਜੀ।
ਪਿਓ ਤਾਂ ਭੱਜ ਕੇ ਬਾਹਰ ਆਏਗਾ ਨਾ, ਪੁੱਤ ਨੂੰ ਗੋਲੀ ਵੀ ਵੱਜ ਰਹੀ, ਪਿਓ ਤੇ ਗੋਲੀ ਦੇ ਵੀ ਸਾਹਮਣੇ ਆਏਗਾ।
ਆਏਗਾ, ਬਿਲਕੁਲ। ਹੂੰ। ਜੀ ਜੀ ਜੀ।
ਉਹ ਆਇਆ, ਉਹਦੇ ਵੀ ਸੱਟਾਂ। ਤੇ ਹਿਸਾਬ ਲਾ ਲਓ ਕਿ ਹੁਣ ਦੋਨੇ ਹੀ ਬੰਦੇ ਮਰ ਗਏ, ਦੂਜਿਆਂ ਤੇ ਪਰਚਾ ਹੋ ਗਿਆ।
ਹੂੰ। ਜੀ।
ਲੈ ਕੁੱਤਾ ਜੇਲ੍ਹ 'ਚ ਲੈ ਜਾਓ ਨਾਲ।
ਉਹ ਤਾਂ ਮਾਤਾ ਵੀ ਉਹਨਾਂ ਦੀ ਬੜੀ ਗੰਭੀਰ ਜ਼ਖਮੀ ਹੈ ਕਹਿੰਦੇ ਨਾਲ।
ਹਾਂ, ਘਰੇ ਵੀ ਵੜੇ ਨੇ ਬਾਅਦ ਦੇ ਵਿੱਚ, ਬਈ ਛੁੱਟਣਾ ਹੀ ਨਹੀਂ ਉਹਨਾਂ ਨੇ, ਜੇ ਗਵਾਹੀ ਲੱਗ ਗਈ ਛੁੱਟਣਾ ਹੀ ਨਹੀਂ।
ਹੂੰ। ਜੀ ਜੀ। ਹੂੰ ਹੂੰ ਹੂੰ, ਬਿਲਕੁਲ।
ਉਹ ਜੇ ਮਾਈ ਬਚ ਗਈ, ਉਹਨੇ ਗਵਾਹੀ ਦੇ ਦਿੱਤੀ ਤੇ ਬਈ ਕਿੱਥੇ ਛੁੱਟਣਾ।
ਜੀ।
ਤੇ ਕੁੱਤੇ ਨੂੰ ਉੱਥੇ ਡਿਊਟੀ 'ਚ ਲੈ ਜਾਓ ਨਾਲ, ਉੱਥੇ ਉਹਦੇ ਵਾਲ ਵਾਹਿਆ ਕਰਿਆ ਜੇ ਜਾ ਕੇ, ਕੁੱਤਾ ਯਾਦ ਹੀ ਕਰਿਆ ਕਰੇਗਾ ਤੁਹਾਨੂੰ।
ਆਹੋ, ਉਹਨੂੰ ਚੱਕੀ ਫਿਰਿਓ। ਹੂੰ।
ਤਾਂ ਗੱਲ ਇਹ ਆ ਕਿ ਕੀ ਸਾਡੇ ਲੱਛਣ ਨੇ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਜੀ ਜੀ।
ਸ਼ੌਂਕ ਪਾਲਣੇ ਕੋਈ ਮਾੜੀ ਗੱਲ ਨਹੀਂ ਹੈ, ਸਾਡੇ ਜਵਾਕ ਵੀ ਰੱਖੀ ਬੈਠੇ ਆ, ਠੀਕ ਹੈ ਨਾ ਜੀ।
ਬਿਲਕੁਲ, ਪਰ ਇਹ ਤਾਂ ਕਮਲੇ ਹੋ ਜਾਣਾ ਕਿਸੇ ਚੀਜ਼ ਪਿੱਛੇ। ਜੀ।
ਸਵੇਰੇ ਮੇਰੀ ਬਹਿਸ ਹੋਈ ਆ ਕਾਕੇ ਆਪਦੇ ਨਾਲ, ਮੈਂ ਕਿਹਾ ਯਾਰ ਛੱਡ ਖਹਿੜਾ, ਉਹ ਮਾਯੂਸ ਹੋ ਜਾਂਦਾ ਫਿਰ, ਉਹ ਤੁਹਾਨੂੰ ਪਤਾ ਬੱਚਿਆਂ ਦੀ ਮਾਸੂਮੀਅਤ ਦਾ ਖਿਆਲ ਰੱਖਣਾ ਪੈਂਦਾ।
ਹੂੰ।
ਸ਼ੌਂਕ ਕੋਈ ਮਾੜੇ ਨਹੀਂ ਹੈ, ਜਾਨਵਰ ਪਾਲਣੇ ਕੋਈ ਮਾੜੇ ਨਹੀਂ ਹੈ, ਜਾਨਵਰਾਂ ਦੇ ਨਾਲ ਵੀ ਪਿਆਰ ਕਰਨ 'ਚ ਸਟ੍ਰੈਸ ਦੂਰ ਹੁੰਦੀ ਹੈ ਜਨਾਬ।
ਜੀ। ਹੁੰਦਾ, ਬਿਲਕੁਲ ਬਿਲਕੁਲ।
ਜਿਵੇਂ ਯਾਰ ਦੋਸਤ ਦੇ ਨਾਲ ਜੇ ਕਲਾਵੇ 'ਚ ਲੈ ਲਵੇ ਨਾ ਤੇ ਦੁੱਖ ਟੁੱਟ ਜਾਂਦੇ ਨੇ।
ਜੀ ਜੀ ਜੀ। ਹੂੰ ਹੂੰ।
ਕੁਝ ਬੰਦਿਆਂ ਨੂੰ ਜਾਨਵਰ ਨਾਲ ਪਿਆਰ ਹੁੰਦਾ। ਮੈਂ ਤੇ ਇੰਨਾ ਨਹੀਂ ਜਾਨਵਰ ਪਾਲਣ 'ਚ ਗਿਆ, ਪਰ ਮੇਰਾ ਦੋਸਤ ਹੈ ਇੱਕ, ਉਹ ਜਾਨਵਰ ਪ੍ਰੇਮੀ ਹੈ।
ਜੀ ਜੀ ਜੀ। ਹੂੰ ਹੂੰ ਹੂੰ।
ਉਹਦਾ ਪ੍ਰੋਫੈਸ਼ਨਲ ਜੇ ਕਹੀਏ ਤਾਂ ਜੌਬ ਵੀ ਇਹ ਆ।
ਜੀ
ਤਾਂ ਉਹਦੇ ਮੈਂ ਜਦੋਂ ਜਜ਼ਬਾਤ ਦੇਖਦਾ ਹੁੰਦਾ ਤਾਂ ਮੈਨੂੰ ਸਕੂਨ ਮਿਲਦਾ ਕਿ ਉਹਨੂੰ ਇਸ ਚੀਜ਼ 'ਚੋਂ ਪਿਆਰ ਮਿਲਦਾ, ਆਰਾਮ ਮਿਲਦਾ ਤੇ ਉਹ ਖੁਦ ਇੱਕ ਕਹਿ ਲਓ ਕਿ ਇੱਕ ਸਕੂਨ, ਸੁੱਖ ਪ੍ਰਾਪਤ ਕਰਦਾ।
ਜੀ।
ਉਹ ਠੀਕ ਆ, ਪਰ ਯਾਰ ਇੱਥੋਂ ਤੱਕ ਬੰਦਾ ਮਾਰ ਦੇਣਾ, ਇਹ ਸਾਡੀ ਮਤਲਬ ਕਿ ਸੁਸਾਇਟੀ ਦੀ ਨਿਘਾਰ ਦੀ ਕਹਾਣੀ ਆ ਕਿ ਅਸੀਂ ਭਾਈਚਾਰਕ ਸਾਂਝ ਤੌਰ ਤੇ ਦੇਖੀਏ, ਸਿਆਣਪ ਤੌਰ ਤੇ ਅਸੀਂ ਬਹੁਤ ਪਰੇ ਗਏ ਚਲੇ ਹਾਂ ਜੀ।
ਬਿਲਕੁਲ, ਇਹ ਬਹੁਤ ਮਾੜੀ ਗੱਲ। ਜੀ ਜੀ ਜੀ। ਹੂੰ, ਬਿਲਕੁਲ ਮਿੰਟੂ ਜੀ। ਸੁੱਖਾ ਜੀ ਦੱਸ ਰਹੇ ਨੇ ਇੱਧਰੋਂ, ਕਹਿੰਦੇ ਸਾਡੇ ਪਿੰਡ ਕਬੂਤਰਾਂ ਪਿੱਛੇ ਸਿਰ ਪਾਟੇ ਕੁਝ ਦਿਨ ਪਹਿਲਾਂ ਹੀ। ਇਹ ਚੱਲਦੀਆਂ ਰਹਿੰਦੀਆਂ ਨੇ। ਇੱਕ ਤੁਹਾਡੇ ਵਾਲੀ ਪਹਿਲਾਂ ਤੁਸੀਂ ਜਿਹੜੀ ਗੱਲ ਕਰ ਰਹੇ ਸੀ, ਉਹ 'ਚ ਜਗਪਾਲ ਜੀ ਨੇ ਗੱਲ ਦੱਸ ਰਹੇ ਹੋ ਕਿ ਗੁੜ ਦੇ ਬੇਸਣ ਦੀਆਂ ਪਕੌੜੀਆਂ ਤੋਂ ਲੈ ਕੇ, ਕਹਿੰਦੇ 2 ਰੁਪਏ ਦੀ ਕੁਲਫੀ ਤੋਂ ਲੈ ਕੇ, ਪੀਜ਼ੇ ਬਰਗਰ ਤੋਂ ਲੈ ਕੇ ਤੇ ਬਲਦਾਂ ਤੋਂ ਲੈ ਕੇ ਅਸੀਂ ਕੰਬਾਈਨਾਂ ਤੱਕ, ਕਾਰਾਂ ਤੱਕ ਸਭ ਕੁਝ ਵੇਖ ਲਿਆ ਕਹਿੰਦੇ।
ਦੇਖ ਲਿਆ, ਹਾਂ। ਮੈਂ ਤਾਂ ਗੱਡਿਆਂ ਤੋਂ ਲੈ ਕੇ ਗੱਡੀਆਂ ਸਾਰੀਆਂ ਆਪਦੇ ਘਰ 'ਚ ਦੇਖ ਲਈਆਂ ਜੀ।
ਹੂੰ।
ਕਿੱਥੇ ਸਾਡੇ ਘਰ ਟੁੱਟਾ ਜਿਹਾ ਗੱਡਾ ਹੁੰਦਾ ਸੀਗਾ ਤੇ ਹੁਣ ਪ੍ਰਮਾਤਮਾ ਦੇ ਦਿੱਤੀ ਇੱਕ ਗੱਡੀ, ਗੱਡੀ ਦਾ ਮਤਲਬ ਕਾਰ ਹੈਗੀ ਆ, ਬਹੁਤੇ ਰਿਚ ਨਹੀਂ ਹੈਗੇ, ਪਰ ਉਹ ਦੌਰ ਦੇਖ ਲਿਆ ਕਿ ਕਿੱਦਾਂ ਦੋ ਬਲਦਾਂ ਵਾਲਾ ਗੱਡਾ ਫਿਰ ਇੱਕ ਬਲਦ ਵਾਲੀ ਗੱਡੀ ਬਣਿਆ।
ਜੀ ਜੀ। ਕਾਰ ਹੈਗੀ, ਬਿਲਕੁਲ ਬਿਲਕੁਲ। ਜੀ ਜੀ ਜੀ।
ਫਿਰ ਉਸ ਤੋਂ ਬਾਅਦ ਹੁਣ ਮੈਂ ਦੇਖਦਾ ਕਿ ਮੋਟਰਸਾਈਕਲਾਂ ਦੇ ਪਿੱਛੇ ਟਰਾਲੀਆਂ ਪਾਈ ਫਿਰਦੇ ਨੇ ਨਿੱਕੀਆਂ ਨਿੱਕੀਆਂ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ।
ਤਾਂ ਗੱਲ ਇਹ ਆ ਕਿ ਸਕੂਟਰ ਤੋਂ ਮੋਟਰਸਾਈਕਲ, ਬੁਲਟ, ਉਹ ਸਾਰੇ ਦੌਰ ਦੇਖ ਲਏ ਜਨਾਬ, ਦੇਖ ਲਏ।
ਸਾਰੇ ਦੌਰ ਆ ਗਏ ਦੌਰ। ਜੀ ਜੀ।
ਲੂਨਾ ਵੀ ਦੇਖੀ ਆ, ਮੋਪੜ ਵੀ ਦੇਖੀ ਆ, ਸਾਰਾ ਕੁਝ ਦੇਖਿਆ ਜਨਾਬ।
<laughs> ਕਿਆ ਬਾਤ। ਚਲੋ ਚੇਤੇ ਰੱਖੇ ਤੁਹਾਡੇ ਤਾਂ ਇਹ ਚੀਜ਼ਾਂ ਹੁਣ ਤੇ ਹੀ ਸਿੱਖ ਰਹੀਆਂ ਜਾਂ ਸੁਣ ਰਹੇ ਆ ਬਸ।
ਚਲਾਈਆਂ ਵੀ ਆਪ ਚਲਾਈਆਂ ਵੀ ਆ ਜਨਾਬ, ਆਪ ਵੀ ਚਲਾਈਆਂ। ਉਹ ਸਾਡੇ ਨਾ ਸਾਡੀ ਗਲੀ 'ਚ ਇੱਕ ਵਾਰੀ ਸਾਡਾ ਮੁੰਡਾ ਹੀ ਸੀਗਾ, ਗਵਾਂਢੀ ਜਿਹੜੇ ਹੁੰਦੇ ਆ ਆਪਣੇ ਮੁੰਡੇ ਹੀ ਹੁੰਦੇ ਆ, ਛੋਟਾ ਸੀ, ਬਾਪ ਨੇ ਕਿਤੇ ਝਿੜਕਿਆ ਤੇ ਉਹ ਸਪਰੇਅ ਪੀ ਗਿਆ।
ਜੀ।
ਉਹ ਕਹਿੰਦੇ ਵੀ ਸਵਾਰੀ ਲਿਆਓ, ਸਵਾਰੀ ਲਿਆਓ।
ਹੂੰ।
ਸਾਡਾ ਘਰ ਸੀ ਜਿੱਥੇ, ਸਾਡੇ ਨਾਲ ਹੀ ਉਹ ਡਾਕੀਆ ਹੁੰਦਾ ਸੀ, ਉਹਨੇ ਉਦੋਂ ਲਿਆਂਦੀ ਸੀਗੀ ਇੱਕ ਨਾ ਗੇਅਰਾਂ ਵਾਲੀ ਆਈ ਸੀ ਉਦੋਂ।
ਜੀ। ਅੱਛਾ।
ਕਹਿੰਦੇ ਜੀ ਇਹਨੂੰ ਚਲਾਵੇ ਹੁਣ ਕਿਹੜਾ, ਗਲੀ 'ਚ ਹੈ ਨਹੀਂ।
ਹੂੰ।
ਤੇ ਮੈਂ ਉਧਰੋਂ ਮੈਂ ਤੁਰਿਆ ਵਾਂ, ਕਹਿੰਦੇ ਜੀ ਵੀ ਫਲਾਣਾ ਸਪਰੇਅ ਪੀ ਗਿਆ, ਸਪਰੇਅ ਪੀ ਗਿਆ, ਪਤਾ ਨਹੀਂ ਪੀਤੀ ਹੈ ਕਿ ਨਹੀਂ।
ਜੀ।
ਉਹ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕੱਢੋ, ਮੈਂ ਚਲਾਉਣਾ।
ਬਿਠਾਓ ਇੱਧਰ।
ਹਾਲਾਂਕਿ ਇੰਨਾ ਤਜਰਬਾ ਹੈ ਨਹੀਂ ਸੀ। ਮਾਰੀ ਕਿੱਕ ਤੇ ਕਰਕੇ ਕਰਮਾਂ ਵਾਲੀ ਦੇ ਦੋ ਕੁ ਤਿੰਨ ਗੇਅਰ ਸੀ, ਖਿੱਚੀ ਆਇਆ।
ਹੂੰ।
ਮੈਂ ਉਹਦੇ ਬਾਪ ਨੂੰ ਆਖਿਆ, ਮੈਂ ਹੁਣ ਜੱਫਾ ਪਾ ਕੇ ਇਹਨੂੰ ਵਿੱਚ ਬਹਾ ਲੈ ਜਾਂਦੇ ਆ, ਚੱਲ ਮੇਰੀ ਲੂਨਾ।
ਜੀ।
ਬਚ ਗਿਆ ਸੀ ਮੁੰਡਾ।
ਚਲੋ ਇਹ ਬਹੁਤ ਅੱਛੀ ਗੱਲ ਹੈ, ਚਲੋ ਤੁਸੀਂ ਬੰਦਾ ਵੀ ਬਚਾ ਲਿਆ ਤੇ ਲੂਨਾ ਵੀ ਚਲਾ ਲਈ।
ਜੀ ਸਾਹਿਬ, ਜੀ ਸਾਹਿਬ।
ਜੀ।